ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਇਹ ਆਪਾਂ ਭਾਂਡੇ ਮਾਂਜ ਰਹੇ ਸੀਗੇ ਜੀ ਦੁਪਹਿਰ ਦੇ, ਚਾਹ ਵਾਲੇ ਥੋੜ੍ਹੇ ਜਿਹੇ ਪਏ ਸੀਗੇ। ਅੱਜ ਦਾ ਬਲੌਗ ਆਪਾਂ ਭਾਂਡਿਆਂ ਤੋਂ ਸਟਾਰਟ ਕਰਿਆ ਜੀ। ਸਵੇਰ ਤੋਂ ਨਹੀਂ ਕੋਈ ਬਲੌਗ ਸਟਾਰਟ ਕਰਿਆ ਸੀ। ਸਵੇਰੇ ਮੇਰੇ ਤੋਂ ਘੱਟ ਹੀ ਬਲੌਗ ਸਟਾਰਟ ਹੁੰਦੇ ਨੇ ਜੀ, ਦੁਪਹਿਰ ਤੋਂ ਜਾਂ ਸ਼ਾਮ ਤੋਂ ਹੀ ਕਰਦੀ ਹੁੰਦੀ ਹਾਂ। ਸਵੇਰੇ ਜਲਦੀ ਹੋ ਜਾਂਦੀ ਹੈ ਕੰਮਾਂ ਦੀ ਵੀ, ਫਟਾਫਟ ਕਰ ਲਈਏ। ਭਾਂਡੇ ਸਾਫ਼ ਕਰ ਲੈਂਦੇ ਆ ਜੀ। ਤੇ ਇਹ ਘੜਾ ਆਪਾਂ ਬਦਲ ਦਿੱਤਾ ਜੀ ਪਾਣੀ ਵਾਲਾ, ਪਹਿਲਾਂ ਦੂਸਰਾ ਰੱਖਿਆ ਸੀ। ਉਹਦੇ ਉੱਤੇ ਕਲਰ ਕਰਿਆ ਹੋਇਆ ਹੁੰਦਾ ਜੀ ਜਿਹੜੇ ਤੇ ਉਹ ਸੀਗਾ, ਉਹਦੇ ਵਿੱਚ ਪਾਣੀ ਨਹੀਂ ਠੰਡਾ ਹੋਇਆ। ਦੋ ਦਿਨ ਪਾ ਕੇ ਰੱਖਿਆ, ਪਿਆ ਤਾਂ ਉਹ ਨਵਾਂ ਹੀ ਸੀਗਾ ਪਾਣੀ, ਪਰ ਠੰਡਾ ਨਹੀਂ ਹੋਇਆ ਉਹਦੇ ਵਿੱਚ। ਸ਼ਾਇਦ ਕਲਰ ਕਰੇ ਕਰਕੇ ਇਹਦੇ ਜਿਹੜੇ ਰੋਮ ਹੁੰਦੇ ਨੇ ਉਹ ਬੰਦ ਹੋ ਜਾਂਦੇ ਨੇ ਕਲਰ ਨਾਲ, ਸ਼ਾਇਦ ਉਹਦੇ ਕਰਕੇ ਠੰਡਾ ਨਹੀਂ ਹੋਇਆ ਜੀ। ਤੇ ਆਪਾਂ ਇਹ ਬਦਲ ਕੇ ਫਿਰ ਦੂਸਰਾ ਘੜਾ ਰੱਖ ਲਿਆ, ਇਹਦੇ ਵਿੱਚ ਪਾਣੀ ਠੰਡਾ ਹੋ ਗਿਆ ਹੁਣ, ਵਧੀਆ ਠੰਡਾ ਹੀ ਇਹਦੇ ਵਿੱਚ ਤਾਂ ਹਜੇ ਇੱਕ ਮਹੀਨਾ ਆਰਾਮ ਨਾਲ ਘੜੇ ਦਾ ਪਾਣੀ ਹਜੇ ਪੀਤਾ ਜਾਊਗਾ ਜੀ। ਫਿਰ ਫਰਿੱਜ ਦਾ ਪਾਣੀ ਸਟਾਰਟ ਕਰਾਂਗੇ ਪੀਣਾ। ਹਜੇ ਤਾਂ ਇੰਨੀ ਗਰਮੀ ਵੀ ਹੈ ਨਹੀਂ ਗੀ ਜੀ। ਮੈਂ ਤਾਂ ਵੈਸੇ ਹਜੇ ਘੜੇ ਦਾ ਵੀ ਨਹੀਂ ਪੀਂਦੀ ਜੀ, ਨੋਰਮਲ ਹੀ ਪੀਂਦੀ ਹਾਂ ਫਿਲਟਰ ਵਾਲਾ। ਬੱਚੇ ਪੀ ਲੈਂਦੇ ਨੇ ਘੜੇ ਦਾ ਪਾਣੀ। ਮੈਂ ਤਾਂ ਹਜੇ ਦੋ ਮਹੀਨੇ ਘੜੇ ਦਾ ਹੀ ਪੀਊਂਗੀ ਜੀ। ਹਜੇ ਜਦੋਂ ਪੀਣਾ ਸਟਾਰਟ ਕਰੂੰਗੀ, ਬੱਚੇ ਜਲਦੀ ਮੰਗਣ ਲੱਗ ਜਾਂਦੇ ਠੰਡਾ ਪਾਣੀ। ਲਓ ਜੀ, ਆਪਾਂ ਭਾਂਡੇ ਧੋ ਲਏ ਨੇ, ਥੋੜ੍ਹੀ ਸੀਗੇ, ਜ਼ਿਆਦਾ ਤਾਂ ਹੈ ਨਹੀਂ ਸੀਗੇ। ਤੇ ਇਹ ਲਿਆ ਜੀ ਆਪਾਂ ਚਾਹ ਵਾਲਾ ਫਰਾਈ ਪੈਨ ਪਿੱਤਲ ਦਾ, ਇਹਨੂੰ ਸਾਫ਼ ਕਰਾਂਗੇ ਅੱਜ ਆਪਾਂ, ਫ੍ਰੀ ਆਫ ਕਾਸਟ ਸਾਫ਼ ਕਰਾਂਗੇ ਜੀ ਇਹਨੂੰ ਆਪਾਂ, ਚਮਕਾਵਾਂਗੇ। ਦਹੀਂ ਤਾਂ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਹੈ ਜੀ ਆਮ ਹਰੇਕ ਦੇ। ਇਹ ਆਪਾਂ ਇਹਨੂੰ ਦਹੀਂ ਲਾ ਕੇ ਅੱਧਾ ਘੰਟਾ ਰੱਖ ਦਾਂਗੇ, ਚੰਗੀ ਤਰ੍ਹਾਂ ਦਹੀਂ ਲਗਾ ਦਾਂਗੇ ਜੀ ਅੰਦਰ ਬਾਹਰ ਦੋਨੇ ਸਾਈਡਾਂ ਤੇ, ਸਾਰੀ ਜਗ੍ਹਾ ਤੇ। ਜੇ ਨਿੰਬੂ ਹੈਗਾ ਤਾਂ ਨਿੰਬੂ ਲਾ ਸਕਦੇ ਹੋ, ਨਿੰਬੂ ਰਗੜ ਕੇ ਸਾਰੇ ਕਿਤੇ ਲਾ ਕੇ ਨਿੰਬੂ ਚੰਗੀ ਤਰ੍ਹਾਂ ਰੱਖ ਦਿਓ, ਬਹੁਤ ਵਧੀਆ ਸਾਫ਼ ਹੋ ਜਾਂਦੇ ਨੇ ਪਿੱਤਲ ਦੇ ਭਾਂਡੇ।
ਇਹ ਸਰਫ ਨਾਲ ਸਾਫ਼ ਨਹੀਂ ਹੁੰਦੇ ਜੀ, ਕਾਲੇ ਹੋ ਜਾਂਦੇ ਨੇ ਸਰਫ ਨਾਲ ਤਾਂ। ਦੋ ਤਿੰਨ ਦਿਨਾਂ ਬਾਅਦ ਜਾਂ ਵੱਧ ਤੋਂ ਵੱਧ ਆਪਾਂ ਹਫ਼ਤੇ 'ਚ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਮਾਂਜਣਾ ਪੈਂਦਾ ਜੀ, ਇਹ ਫਿਰ ਸਾਫ਼ ਹੁੰਦੇ ਨੇ। ਦੇਖਣ ਨੂੰ ਸੋਹਣੇ ਨਹੀਂ ਲੱਗਦੇ ਹੈਗੇ ਫਿਰ ਕਾਲੇ ਜਿਹੇ ਹੋਏ ਹੋਏ। ਇਹ ਆਪਾਂ ਲੈ ਲਈ ਸੀ ਜੀ ਮਿੱਟੀ, ਅੱਧਾ ਘੰਟਾ ਹੋ ਗਿਆ ਸੀ ਦਹੀਂ ਲਾ ਕੇ ਰੱਖੇ ਨੂੰ, ਬਾਹਰ ਲੈ ਆਏ ਸੀ। ਹੁਣ ਇੱਥੇ ਆਪਾਂ ਧੋ ਲਾਂਗੇ ਇਹਨੂੰ। ਇਹ ਮਿੱਟੀ ਲਈ ਸੀਗੀ ਜੀ ਸਿੰਪਲ, ਤੁਸੀਂ ਰੇਤਾ ਵੀ ਲੈ ਸਕਦੇ ਹੋ, ਬਰੇਤੀ ਜਿਹਨੂੰ ਕਹਿੰਦੇ ਆਪਾਂ, ਜਾਂ ਤੁਸੀਂ ਉਹ ਲੈ ਲਓ। ਇਹ ਆਪਾਂ ਬਾੜੀ ਦੇ ਵਿੱਚੋਂ ਮਿੱਟੀ ਲਈ ਹੈ। ਪਹਿਲਾਂ ਸਪੰਜ ਨਾਲ ਇੱਕ ਵਾਰੀ ਧੋ ਦੇਵਾਂਗੇ ਜੀ ਰਗੜ ਕੇ, ਫਿਰ ਆਪਾਂ ਸਟੀਲ ਵੂਲ ਨਾਲ ਇੱਕ ਵਾਰੀ ਰਗੜ ਦਾਂਗੇ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ ਰਗੜਨ ਨੂੰ, ਦੋ ਤਿੰਨ ਮਿੰਟਾਂ ਦੇ ਵਿੱਚ ਸਾਫ਼ ਹੋ ਗਿਆ ਜੀ। ਇਹ ਇੱਥੇ ਸਟੀਲ ਵੂਲ ਨਾਲ ਲੱਗ ਗਈ ਸੀ ਜੀ, ਪਹਿਲਾਂ ਲਿਆਉਣਾ ਭੁੱਲ ਗਈ ਸੀ ਅੰਦਰੋਂ, ਦੁਬਾਰੇ ਲੈ ਕੇ ਆਇਆ ਜਾ ਕੇ। ਇਹਦੇ ਨਾਲ ਸਾਫ਼ ਕਰ ਦਾਂਗੇ ਜੀ। ਬਸ ਹੱਥ ਦੱਬ ਕੇ ਮਾਰਨਾ ਜੀ, ਜ਼ਿਆਦਾ ਕੋਈ ਵਾਰ-ਵਾਰ ਰਗੜਨ ਦੀ ਜ਼ਰੂਰਤ ਨਹੀਂ ਹੈਗੀ। ਦੋ ਵਾਰੀ ਬਸ ਜ਼ੋਰ ਨਾਲ ਆਪਾਂ ਮਾਂਜ ਦਾਂਗੇ ਤੇ ਬਿਲਕੁਲ ਸਾਫ਼ ਹੋ ਕੇ ਚਮਕ ਜਾਊਗਾ ਜੀ ਇਹ। ਨਵੇਂ ਤਾਂ ਪਿੱਤਲ ਦੇ ਭਾਂਡੇ ਸੋਹਣੇ ਲੱਗਦੇ ਨੇ ਜੀ, ਜਦੋਂ ਵਰਤਦੇ ਹਾਂ, ਵਰਤੀਏ ਚਾਹੇ ਨਾ ਵਰਤੀਏ ਜੀ, ਇਹ ਪਏ ਕਾਲੇ ਹੋ ਹੀ ਜਾਂਦੇ ਨੇ ਪਿੱਤਲ ਦੇ। ਅੱਗੇ ਪੁਰਾਣੀਆਂ ਬੀਬੀਆਂ ਤਾਂ ਸਵਾਹ ਨਾਲ ਮਾਂਜਦੀਆਂ ਹੁੰਦੀਆਂ ਜੀ, ਤਾਂ ਚਮਕਦੇ ਰਹਿੰਦੇ ਸੀ ਭਾਂਡੇ। ਹੁਣ ਕੋਈ ਸਵਾਹ ਨਾਲ ਨਹੀਂ ਮਾਂਜਦਾ, ਸਾਬਣ ਨਾਲ ਤਾਂ ਇਹ ਕਾਲੇ ਹੋ ਜਾਂਦੇ ਨੇ। ਵਿਚਲੀ ਸਾਈਡ ਵੀ ਇੱਕ ਵਾਰੀ ਰਗੜ ਦਾਂਗੇ ਜੀ ਆਪਾਂ ਹੋਰ। ਸਪੰਜ ਨਾਲ ਥੋੜ੍ਹਾ ਜਿਹਾ ਰਗੜਿਆ ਨਹੀਂ ਜਾਂਦਾ ਹੁੰਦਾ ਨਾ, ਪੋਲਾ ਰਹਿੰਦਾ। ਸਟੀਲ ਵੂਲ ਨਾਲ ਵਧੀਆ ਮਾਂਜਿਆ ਜਾਂਦਾ। ਬਹੁਤ ਵਧੀਆ ਚਮਕ ਕੇ ਸਾਫ਼ ਹੋ ਗਿਆ ਸੀਗਾ ਜੀ। ਨਾ ਕੋਈ ਲਿਆਉਣ ਦੀ ਲੋੜ ਜ਼ਰੂਰਤ ਕੋਈ ਚੀਜ਼ ਇਹਨੂੰ ਸਾਫ਼ ਕਰਨ ਨੂੰ। ਦਹੀਂ ਆਪਣੇ ਘਰੇ ਹੁੰਦਾ ਹੀ ਹੈ। ਜੇ ਲੱਸੀ ਹੈਗੀ ਆ ਤਾਂ ਲੱਸੀ ਪਾ ਕੇ ਰੱਖ ਦਿਓ ਅੱਧਾ ਘੰਟਾ, ਜਾਂ ਨਿੰਬੂ ਲਾ ਕੇ ਰੱਖ ਦਿਓ ਜੀ। ਆਪਾਂ ਦਹੀਂ ਲਾਇਆ ਸੀ। ਜਾਂ ਆਪਣੀ ਸੌਸ ਹੁੰਦੀ ਹੈ ਜੀ, ਸਮੋਸੇ ਵਗੈਰਾ ਲੈ ਕੇ ਆਉਂਦੇ ਆਪਾਂ ਬਾਜ਼ਾਰ ਚੋਂ, ਉਹਦੇ ਨਾਲ ਜਿਹੜੀ ਸੌਸ ਆਉਂਦੀ ਹੈ ਉਹ ਲਾ ਕੇ ਰੱਖ ਦਿਓ ਇਹਨੂੰ ਚੰਗੀ ਤਰ੍ਹਾਂ। ਅੱਧੇ ਘੰਟੇ ਬਾਅਦ ਮਾਂਜ ਦਿਓ ਬਸ ਰੇਤੇ ਨਾਲ, ਬਿਲਕੁਲ ਸਾਫ਼ ਹੋ ਜਾਂਦੇ ਨੇ ਜੀ। ਲਓ ਜੀ, ਇਹ ਧੋ ਲਿਆ ਆਪਾਂ, ਹੋ ਗਿਆ ਸਾਫ਼। ਫਰਕ ਤੁਹਾਨੂੰ ਵੀ ਦਿਖਦਾ ਹੋਊਗਾ ਜੀ, ਦੇਖੋ ਕਿਵੇਂ ਹੁਣ ਚਮਕ ਰਿਹਾ, ਪਹਿਲਾਂ ਕਾਲਾ ਹੋਇਆ ਹੋਇਆ ਸੀ। ਇਹਦੇ ਵਿੱਚ ਆਪਾਂ ਚਾਹ ਹੀ ਬਣਾਉਂਦੇ ਹਾਂ ਜੀ, ਹੋਰ ਤਾਂ ਕੁਛ ਨਹੀਂ ਕਰਦੇ। ਚਾਹ ਬਣਾਉਣ ਨਾਲ ਹੀ ਕਾਲਾ ਹੋ ਜਾਂਦਾ। ਚੰਗੀ ਤਰ੍ਹਾਂ ਧੋ ਲੈਂਦੇ ਹਾਂ ਆਪਾਂ।
ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਇਹ ਤੇ। ਦੇਖੋ, ਬਿਲਕੁਲ ਸਾਫ਼ ਹੋ ਗਿਆ, ਚਮਕ ਰਿਹਾ ਜੀ, ਫਿਰ ਤਾਂ ਨਵਿਆਂ ਦੀ ਤਰ੍ਹਾਂ ਹੋ ਜਾਂਦਾ ਹੈ। ਇੱਥੇ ਆਪਾਂ ਰੋਟੀ ਬਣਾਉਣ ਲੱਗੇ ਹੋਏ ਸੀਗੇ ਜੀ। ਰੋਟੀਆਂ ਆਪਾਂ ਬਣਾ ਲਈਆਂ ਤੇ ਦੋ ਕੁ ਰੋਟੀਆਂ ਰਹਿ ਗਈਆਂ ਸੀ। ਅੱਜ ਆਪਾਂ ਬਣਾਵਾਂਗੇ ਜੀ ਚੂਰੀ। ਮੈਂ ਤਾਂ ਖਾਊਂਗੀ ਰੋਟੀ, ਬੱਚੇ ਚੂਰੀ ਖਾ ਲੈਣਗੇ ਜੀ। ਮੈਂ ਆਪਣੀ ਰੋਟੀ ਬਣਾ ਲਈ ਹੈ ਤੇ ਚੂਰੀ ਬਣਾਉਣ ਲਈ ਰੋਟੀਆਂ ਬਣਾਈਆਂ ਜਿਹੜੀਆਂ ਆਪਾਂ, ਉਹ ਥੋੜ੍ਹੀਆਂ ਜਿਹੀਆਂ ਭਾਰੀਆਂ ਬਣਾਈਆਂ ਨੇ, ਜ਼ਿਆਦਾ ਪਤਲੀਆਂ ਜਿਹੀਆਂ ਸੁੱਕ ਜੇ ਜਾਂਦੀਆਂ ਨੇ। ਥੋੜ੍ਹੀਆਂ ਜਿਹੀਆਂ ਭਾਰੀ ਰੋਟੀਆਂ ਚੂਰੀ ਲਈ ਪਕਾ ਲਈਆਂ ਨੇ ਤੇ ਇਹ ਮੈਂ ਆਪਣੇ ਲਈ ਬਣਾ ਰਹੀ ਸੀ ਬਾਅਦ ਚ ਦੋ ਰੋਟੀਆਂ। ਮੈਨੂੰ ਇਕੱਲਾ ਮਿੱਠਾ ਜਿਹਾ ਵਧੀਆ ਨਹੀਂ ਲੱਗਦਾ ਹੈਗਾ ਜੀ, ਇਕੱਲਾ ਮਿੱਠਾ ਖਾ ਕੇ, ਚੂਰੀ ਖਾ ਕੇ ਸਾਰ ਲਈਏ ਆਪਾਂ। ਜਿੰਨਾ ਚਿਰ ਆਪਾਂ ਲੂਣ ਮਿਰਚ ਵਾਲੇ ਰੋਟੀ ਪਾਣੀ ਨਹੀਂ ਖਾਂਦੇ, ਉਨਾ ਚਿਰ ਸਬਰ ਜਿਹਾ ਨਹੀਂ ਆਉਂਦਾ ਹੈਗਾ। ਐਂ ਲੱਗੀ ਜਾਂਦਾ ਹੁੰਦਾ ਜੀ ਵੀ ਰੋਟੀ ਨਹੀਂ ਖਾਧੀ ਹੈਗੀ। ਨਾਲ ਚੂਰੀ ਥੋੜ੍ਹੀ ਜਿਹੀ ਲੈ ਲੂੰਗੀ ਜੀ, ਪਰ ਐ ਨਹੀਂ ਹੈਗਾ ਵੀ ਮੈਂ ਇਕੱਲੀ ਚੂਰੀ ਖਾ ਕੇ ਰੋਟੀ ਨਾ ਖਾਵਾਂ। ਚੂਰੀ ਲਊਂਗੀ ਬਿਲਕੁਲ ਥੋੜ੍ਹੀ ਜਿਹੀ। ਲਓ ਜੀ, ਰੋਟੀਆਂ ਬਣ ਗਈਆਂ ਆਪਣੀਆਂ। ਇਸ ਤੋਂ ਬਾਅਦ ਹੁਣ ਆਪਾਂ ਗਰਮ ਗਰਮ ਰੋਟੀਆਂ ਦੀ ਬਣਾ ਲਾਂਗੇ ਚੂਰੀ। ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਵੱਧ ਖਾਂਦੇ ਸੀਗੇ ਜੀ ਪੂਰੀ, ਸੌਰੀ, ਚੂਰੀ ਜੀ। ਉਦੋਂ ਤਾਂ ਆਮ ਹੀ ਸਾਰੇ ਘਰਾਂ ਦੇ ਵਿੱਚ ਬਣਦੀ ਹੁੰਦੀ ਸੀ। ਹੁਣ ਬੱਚੇ ਅੱਜ ਕੱਲ੍ਹ ਮਿੱਠਾ ਘੱਟ ਖਾ ਕੇ ਖੁਸ਼ ਨੇ ਤੇ ਕਰਾਰਾ ਵੱਧ ਖਾਂਦੇ ਨੇ ਜੀ ਬਾਹਰਲੀਆਂ ਚੀਜ਼ਾਂ, ਪਰ ਆਪਣੇ ਬੱਚੇ ਚੂਰੀ ਖਾ ਲੈਂਦੇ ਨੇ ਜੀ। ਕਈ ਬੱਚੇ ਹੁੰਦੇ ਨੇ ਮਿੱਠਾ ਜਮੀ ਨਹੀਂ, ਹੋਰ ਚੀਜ਼ਾਂ ਨਹੀਂ ਮਿੱਠੀਆਂ ਖਾਂਦੇ ਹੈਗੇ ਜੀ, ਚੂਰੀ ਖਾ ਲੈਂਦੇ ਨੇ, ਖੀਰ ਖਾ ਲੈਂਦੇ ਨੇ ਠੰਡੀ ਕਰੀ ਹੋਈ, ਸੇਵੀਆਂ ਨਹੀਂ ਖਾਂਦੇ। ਜੇ ਕਦੇ ਖਾਂਦੇ ਵੀ ਨੇ ਥੋੜ੍ਹੀ ਬਹੁਤੀ ਤਾਂ ਠੰਡੀਆਂ ਕਰਕੇ ਫਰਿੱਜ 'ਚ ਫੇਰ ਖਾਂਦੇ ਨੇ। ਲਓ ਜੀ, ਆਪਾਂ ਬਣਾ ਲੈਂਦੇ ਹਾਂ ਚੂਰੀ। ਇਹ ਜਿਹੜੀਆਂ ਭਾਰੀ ਰੋਟੀਆਂ ਬਣਾਈਆਂ ਸੀ ਥੋੜ੍ਹੀਆਂ ਜਿਹੀਆਂ, ਉਹਨਾਂ ਦੀ ਚੂਰ ਕੇ ਆਪਾਂ ਰੱਖ ਲੈਂਦੇ ਹਾਂ ਪਹਿਲਾਂ ਪਲੇਟ ਦੇ ਵਿੱਚ, ਫਿਰ ਉੱਤੇ ਸ਼ੱਕਰ ਤੇ ਘਿਓ ਪਾ ਲਾਂਗੇ। ਘਿਓ ਆਪਾਂ ਗਰਮ ਹੋਣ ਲਈ ਰੱਖ ਲਿਆ, ਤਵੇ ਤੇ ਰੱਖ ਲਿਆ ਸੀ ਡੱਬਾ। ਗਰਮ ਕਰਕੇ ਘਿਓ ਪਾਵਾਂਗੇ। ਇਹ ਲੈ ਲਈ ਜੀ ਸ਼ੱਕਰ। ਚੂਰੀ ਸ਼ੱਕਰ ਦੀ ਬਣਾਉਣੇ ਹੁੰਦੇ ਆ ਜੀ ਆਪਾਂ, ਸ਼ੱਕਰ ਵਾਲੀ ਖਾਂਦੇ ਨੇ ਬੱਚੇ। ਦੇਸੀ ਖੰਡ ਦੀ ਵੀ ਕਈ ਬਣਾ ਲੈਂਦੇ ਨੇ ਜੀ, ਪਰ ਆਪਾਂ ਸ਼ੱਕਰ ਦੀ ਬਣਾਉਂਦੇ ਹੁੰਦੇ ਆ। ਇਹ ਪਾ ਲਾਂਗੇ ਜੀ ਉੱਤੇ ਦੇਸੀ ਘਿਓ।
ਇਹਨਾਂ ਉੱਤੇ ਘਿਓ ਪਾ ਕੇ ਜੀ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਸਲ ਲਾਂਗੇ ਹੱਥਾਂ ਨਾਲ। ਜਿੰਨਾ ਆਪਣੇ ਹੱਥਾਂ 'ਚ ਜ਼ੋਰ ਹੈ ਜੀ, ਓਨਾ ਜ਼ੋਰ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਮਸਲ ਦਾਂਗੇ ਵੀ ਰੋਟੀ ਦੇ ਟੁਕੜੇ ਨਾ ਦਿਖਣ। ਕੋਈ ਥੋੜ੍ਹਾ ਬਹੁਤਾ ਹੁੰਦਾ ਤਾਂ ਉਹ ਤਾਂ ਚੱਲ ਜਾਂਦਾ ਜੀ, ਜੇ ਜ਼ਿਆਦਾ ਰੋਟੀ ਜਿਹੀ ਦਿਖਦੀ ਹੈ ਤਾਂ ਵਧੀਆ ਨਹੀਂ ਲੱਗਦੀ ਹੈਗੀ ਚੂਰੀ। ਪੂਰਾ ਜ਼ੋਰ ਲਗਾ ਕੇ ਹੱਥਾਂ ਦਾ ਇਹਨੂੰ ਚੰਗੀ ਤਰ੍ਹਾਂ ਮਸਲ ਦੇਣਾ ਅਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾ ਲਾਂਗੇ। ਪਹਿਲਾਂ ਤਾਂ ਜੀ ਘਿਓ ਵੀ ਵੱਧ ਪਾ ਕੇ ਬਣਾਉਂਦੇ ਹੁੰਦੇ ਸੀ ਪੁਰਾਣੇ ਬਜ਼ੁਰਗਾਂ ਦੇ, ਤਾਂ ਕੰਮ ਕਰਦੇ ਹੁੰਦੇ ਸੀਗੇ ਜੀ, ਤੁਰਦੇ ਫਿਰਦੇ ਰਹਿੰਦੇ ਸਾਰਾ ਦਿਨ ਕੰਮ ਕਰਦੇ, ਹੱਥੀਂ ਹਾਜ਼ਮ ਆ ਜਾਂਦਾ ਸੀ। ਪਰ ਹੁਣ ਇੰਨਾ ਘਿਓ ਕਿਸੇ ਤੋਂ ਵੀ ਨਹੀਂ ਖਾਧਾ ਜਾਂਦਾ। ਇਹ ਆਪਾਂ ਪਿੰਨੀਆਂ ਬਣਾ ਲੈਂਦੇ ਹਾਂ ਜੀ ਇਹਦੀਆਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਲਓ ਜੀ, ਇਹ ਬਣ ਗਈਆਂ ਪਿੰਨੀਆਂ। ਇਹ ਗਰਮ ਰੋਟੀਆਂ ਦੀ ਵਧੀਆ ਬਣਦੀ ਹੈ ਜੀ, ਤਾਜ਼ੀਆਂ ਰੋਟੀਆਂ ਦੀ। ਪਿੰਨੀਆਂ ਤਿਆਰ ਨੇ ਜੀ ਆਪਣੀਆਂ। ਪੋਲੇ ਜਿਹੇ ਹੱਥਾਂ ਨਾਲ ਵੱਟ ਦਿੱਤੀਆਂ ਨੇ ਪਿੰਨੀਆਂ, ਜ਼ਿਆਦਾ ਕੈੜੀਆਂ ਨਹੀਂ ਕਰੀਆਂ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।